ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਬੇਨਤੀ ਹੈ ਜੀ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਜ਼ਰੂਰ ਕਰੋ ਸਬਸਕ੍ਰਾਈਬ ਜੀ ਅਤੇ ਬੈਲ ਆਈਕਨ ਨੂੰ ਵੀ ਕਰੋ ਪ੍ਰੈਸ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਦੀ ਵੀਡੀਓ ਜੀ, ਇਹਨਾਂ ਦਾ ਟੌਪਿਕ ਹੈਗਾ ਜੀ ਐਮਬ੍ਰੋਇਡਰੀ ਵਾਲੇ ਸੂਟ ਜੀ, ਕਢਾਈਆਂ ਵਾਲੇ ਸੂਟ ਲੈ ਕੇ ਆਏ ਆ। ਤੇ ਆਪਾਂ ਇਹਨਾਂ ਦੇ ਵਿੱਚ ਜਿਹੜੇ ਆਪਣੇ ਕੋਲੇ ਪਲੇਨ, ਆਪਣੇ ਕੋਲੇ ਜਿੰਨਾ ਵੀ ਸਟੱਫ ਆਉਂਦਾ ਗਾ, ਤੇ ਉਹਨਾਂ ਦੇ ਉੱਪਰ ਜੀ ਆਪਾਂ ਨੇ ਕਢਾਈਆਂ ਕਰਵਾਈਆਂ ਨੇ ਜੀ, ਖੁਦ ਦੀ ਕਢਾਈ ਤਿਆਰ ਕੀਤੀ ਹੋਈ ਹੈ। ਬਾਕੀ ਤੁਸੀਂ ਦੱਸਣਾ ਜੀ, ਤੇ ਬਾਕੀ ਤੁਸੀਂ ਇਹਦੇ ਉੱਪਰ ਚੈੱਕ ਕਰ ਸਕਦੇ ਹੋ ਇਹਦੀ ਫਿਨਿਸ਼ਿੰਗ ਵਗੈਰਾ ਜੀ, ਸਫਾਈ ਵੀ ਤੁਸੀਂ ਦੇਖ ਸਕਦੇ ਹੋ ਕਢਾਈ ਦੀ, ਬਹੁਤ ਹੀ ਜ਼ਿਆਦਾ ਬੈਟਰ ਕੀਤੀ ਹੋਈ ਹੈ। ਵੀਡੀਓ ਦੇ ਵਿੱਚ ਥੋੜ੍ਹਾ ਫਰਕ ਰਹਿ ਸਕਦਾ ਜੀ, ਪਰ ਇਹਨਾਂ ਦੀ ਫੋਟੋ ਜੀ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹ ਵਾਲੇ ਸੂਟ ਆਪਣੇ ਕੋਲੇ ਪਹਿਲਾਂ ਵੀ ਆਏ ਹੋਏ ਸੀਗੇ ਤੇ ਇਹਨਾਂ ਦੇ ਡਿਜ਼ਾਈਨ ਦੀ ਜ਼ਿਆਦਾ ਡਿਮਾਂਡ ਹੋਣ ਕਰਕੇ ਰਿਪੀਟ ਕੀਤੇ ਗਏ ਨੇ ਜੀ। ਤੇ ਆਪਾਂ ਇਹਨਾਂ ਦੇ ਜਿਹੜੇ ਡਿਜ਼ਾਈਨ ਨੇ ਤੇ ਉਹ ਵੀ ਵਨ ਬਾਈ ਵਨ ਕਰਕੇ ਦਿਖਾਵਾਂਗੇ, ਤੇ ਜਿੰਨੇ ਵੀ ਇਹਦੇ ਵਿੱਚ ਪੂਰੇ ਸੂਟ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖਣਾ ਜੀ, ਕਿਉਂਕਿ ਵੀਡੀਓ ਨੂੰ ਸਕਿਪ ਨਾ ਕਰਨਾ, ਸਕਿਪ ਕੀਤੀ ਵੀਡੀਓ ਪਿੱਛੇ ਬਹੁਤ ਕੁਝ ਛੱਡ ਜਾਂਦੀ ਹੈ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਵਾਲੇ ਦੇ ਉੱਪਰ ਘੇਰੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ, ਤੇ ਉਸ ਤੋਂ ਉੱਪਰ ਜੀ ਨੈਕ ਦੇ ਉੱਪਰ ਵੀ ਇਹ ਵਾਲੇ ਤੁਹਾਨੂੰ ਫਲਾਵਰ ਦੇਖਣ ਨੂੰ ਮਿਲਣਗੇ, ਤੇ ਇਹਨਾਂ ਦੀ ਬਾਜੂ ਦੇ ਵੀ ਵਰਕ ਕੀਤਾ ਹੋਇਆ ਤੇ ਬਹੁਤ ਹੀ ਪਿਆਰਾ ਵਰਕ ਆ। ਤੇ ਬਾਜੂ ਦੇ ਵਰਕ ਵੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆ ਜੀ। ਆਹ ਦੇਖੋ, ਲਓ ਜੀ, ਬਾਜੂ ਦੇ ਉੱਪਰ ਵਰਕ ਕੀਤਾ ਹੋਇਆ ਜੀ ਤੇ ਬਹੁਤ ਪਿਆਰੀ ਇਸ ਦੀ ਕਢਾਈਆਂ ਨੇਗੀਆਂ, ਤੇ ਇਹਦੀ ਸਫਾਈ ਵੀ ਤੁਸੀਂ ਦੇਖ ਸਕਦੇ ਹੋ, ਕੋਈ ਐਸੀ ਵੈਸੀ ਉਹ ਨਹੀਂ ਹੈਗੀ ਜੀ। ਆਹ ਤੁਸੀਂ ਦੇਖੋ, ਤੇ ਜਿੰਨੀ ਵੀ ਇਹਦੀ ਡਿਜ਼ਾਈਨਿੰਗ ਵੀ ਬਹੁਤ ਘੈਂਟ ਬਣੀ ਹੋਈ ਆ। ਤੇ ਅਗਰ ਕਿਸੇ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਇਹ ਵਿਦਆਊਟ ਦੁਪੱਟਾ ਜੀ, ਆਪਣੇ ਕੋਲੇ ਦੁਪੱਟੇ ਆਏ ਹੋਏ ਨੇ ਜੀ, ਤੁਹਾਨੂੰ ਖਾਦੀ ਦੁਪੱਟਾ ਦਿਖਾ ਦਾਂਗੇ। ਤੇ ਖਾਦੀ ਦੇ ਦੁਪੱਟੇ ਆਪਣੇ ਕੋਲੇ ਆਏ ਨੇ ਜੀ, ਕਾਟਨ ਕਰਸ਼ ਦੇ ਦੁਪੱਟੇ ਨੇ ਜੀ, ਬਰਬਰੀ ਦੇ ਦੁਪੱਟੇ ਨੇ, ਟੈਬੀ ਲਾਈਨਿੰਗ ਦੇ ਦੁਪੱਟੇ ਨੇ, ਚਨੂਨ ਪਿਓਰ, ਕਿਸੇ ਵੀ ਚੀਜ਼ ਦਾ ਤੁਹਾਨੂੰ ਦੁਪੱਟਾ ਚਾਹੀਦਾ ਜੀ, ਮਹਾਰਾਣੀ ਦੇ ਦੁਪੱਟੇ ਵੀ ਮਿਲ ਜਾਣਗੇ। ਉਹ ਵਾਈਟ ਦੁਪੱਟਾ ਮਿਲ ਜੂਗਾ ਜੀ, ਤੁਸੀਂ ਇਹਨਾਂ ਨਾਲ ਡਾਈ ਕਰਵਾ ਸਕਦੇ ਹੋ ਜੀ। ਮਤਲਬ ਕਿ ਕਿਸੇ ਵੀ ਕਸਟਮਰ ਦੀ ਜਿੰਨੀ ਵੀ ਕੋਈ ਵੀ ਚੀਜ਼ ਦੀ ਇੱਛਾ ਹੁੰਦੀ ਆ, ਉਹੋ ਜਿਹਾ ਦੁਪੱਟਾ ਜੀ ਉਹ ਇਹਦੇ ਵਿੱਚ ਡਾਈ ਕਰਵਾ ਸਕਦੇ ਨੇ। ਲਓ ਜੀ, ਅਗਲਾ ਆਪਾਂ ਜੀ ਪੀਸ ਤੁਹਾਨੂੰ ਸ਼ੋਅ ਕਰਾਂਗੇ। ਇਹਦੇ ਨਾਲ ਦੀ ਸੇਮ ਡਿਜ਼ਾਈਨ ਹੈ ਜੀ, ਬਟ ਕਲਰ ਦਾ ਫਰਕ ਆ। ਇਹ ਵਾਲਾ ਤੁਹਾਨੂੰ ਇਹਦੇ ਵਿੱਚ ਕਲਰ ਦੇਖਣ ਨੂੰ ਮਿਲੇਗਾ ਜੀ, ਤੇ ਇਹਦੀ ਵੀ ਤੁਸੀਂ ਕਢਾਈ ਦੀ ਫਿਨਿਸ਼ਿੰਗ ਚੈੱਕ ਕਰੋ ਜੀ ਇੱਕ ਵਾਰ। ਉਸ ਤੋਂ ਅਗਲਾ ਜੀ ਤੀਸਰਾ ਕਲਰ ਹੈ, ਤੀਸਰਾ ਕਲਰ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਜੀ। ਸੇਮ ਜੀ ਬਾਜੂ ਇਹਨਾਂ ਦੇ ਸਾਰਿਆਂ ਦੇ ਉੱਪਰ ਬਣਿਆ ਹੋਇਆ ਜੀ, ਸਾਰਿਆਂ ਉੱਪਰ ਬਾਜੂ ਬਣਿਆ ਹੋਇਆ ਗਾ। ਇਹ ਸੂਟ ਦੀ ਜੀ ਜਿਹੜਾ ਪ੍ਰਾਈਸ ਹੈ 1000 ਰੁਪਏ ਜੀ ਸੂਟ ਦਾ ਪ੍ਰਾਈਸ ਹੈ ਜੀ। ਤੇ ਇਹ ਅਗਰ ਤੁਹਾਨੂੰ ਜੀ ਦੁਪੱਟਾ ਚਾਹੀਦਾ ਇਹਦੇ ਨਾਲ, ਆਪਾਂ ਦੁਪੱਟਾ ਵੀ ਇਹਦੇ ਨਾਲ ਤੁਹਾਨੂੰ ਜਿਵੇਂ ਦਾ ਤੁਸੀਂ ਆਖੋਗੇ ਉਵੇਂ ਦਾ ਦੁਪੱਟਾ ਹੀ ਇਹਦੇ ਨਾਲ ਦਾ ਪ੍ਰੋਵਾਈਡ ਕਰਵਾ ਦਾਂਗੇ। ਵੈਸੇ ਆਪਣੇ ਕੋਲ ਵਾਈਟ ਕਲਰ ਦੇ ਦੁਪੱਟੇ ਨੇ, ਅਗਰ ਤੁਹਾਨੂੰ ਡਾਈ ਕਰਵਾਉਣ ਵਾਸਤੇ ਚਾਹੀਦੇ ਹੋਣ ਤੇ ਜਿਹੇ ਜਿਹੀ ਵੀ ਤੁਹਾਡੀ ਇੱਛਾ ਜੀ, ਅਗਰ ਤੁਸੀਂ ਇਹਦੇ ਨਾਲ ਬਰਬਰੀ ਦਾ ਦੁਪੱਟਾ ਚਲਾਉਣਾ ਚਾਹੁੰਦੇ ਹੋ ਤਾਂ ਬਰਬਰੀ ਦਾ ਦੁਪੱਟਾ ਵੀ ਆਪਾਂ ਇਹਦੇ ਨਾਲ ਤੁਹਾਨੂੰ ਦੇ ਦਾਂਗੇ।
ਹੁਣ ਆਪਾਂ ਜੀ ਅਗਲੀ ਇਹਦੇ ਵਿੱਚ ਆਈਟਮ ਉਹ ਸ਼ੋਅ ਕਰਾਂਗੇ, ਅਗਲਾ ਡਿਜ਼ਾਈਨ ਹੈ ਜੀ। ਕਈ ਵਾਰੀ ਹੁੰਦੇ ਜੀ ਕਸਟਮਰ ਦੀ ਡਿਮਾਂਡ ਦੇ ਉੱਤੇ ਜੀ ਇਹ ਵਾਲੇ ਸੂਟ ਤਿਆਰ ਕੀਤੇ ਜਾਂਦੇ ਨੇਗੇ। ਅਤੇ ਇਹ ਵਾਲੇ ਜੀ ਜਿਵੇਂ ਹੈਗੇ ਨੇ, ਨੈਕ ਦੇ ਉੱਪਰ ਡਿਜ਼ਾਈਨ ਤਿਆਰ ਕੀਤਾ ਹੋਇਆ ਗਾ ਅਤੇ ਘੇਰੇ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨ ਮਿਲੇਗਾ ਜੀ। ਕਾਫੀ ਵਧੀਆ ਵਰਕ ਕੀਤਾ ਹੋਇਆ ਜੀ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖ ਸਕਦੇ ਹੋ ਇਹਦੀ ਡਿਜ਼ਾਈਨਿੰਗ ਆ। ਆ ਲਓ ਜੀ, ਅਤੇ ਇਹਨਾਂ ਦੀ ਫੋਟੋ ਜੀ, ਕਿਉਂਕਿ ਵੀਡੀਓ ਦੇ ਵਿੱਚ ਇਹਦਾ ਕਲਰ ਦਾ ਥੋੜ੍ਹਾ ਫਰਕ ਰਹਿ ਜਾਂਦਾ ਜੀ। ਅਤੇ ਇਹ ਯੈਲੋ ਕਲਰ ਦਾ ਸੂਟ ਹੈ ਜੀ, ਇਹ ਮਸਟਰਡ ਯੈਲੋ ਕਲਰ ਦਾ ਸੂਟ ਹੈ। ਅਗਰ ਤੁਹਾਨੂੰ ਇਹ ਵਾਲਾ ਸੂਟ ਚਾਹੀਦਾ ਹੋਵੇ ਜੀ, ਸਕਰੀਨਸ਼ਾਟ ਲੈ ਕੇ ਜੀ ਇੱਕ ਵਾਰੀ ਡਿਜ਼ਾਈਨ ਦੀ ਫੋਟੋ ਭੇਜ ਦਿਓ ਅਤੇ ਬਾਕੀ ਫੋਟੋਆਂ ਜੀ, ਕਲਰ ਦੀਆਂ ਫੋਟੋਆਂ ਆਪਾਂ ਤੁਹਾਨੂੰ ਅਲੱਗ ਤੋਂ ਇਹਦੀਆਂ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਤੁਸੀਂ ਇਹਦੇ ਡਿਜ਼ਾਈਨ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਜੀ ਇਹਦੀ ਬਾਜੂ ਦਾ ਜੀ ਜਿਹੜਾ ਡਿਜ਼ਾਈਨ ਆ, ਇੱਧਰ ਵਾਲੀ ਸਾਈਡ ਤੁਹਾਨੂੰ ਦੇਖਣ ਨੂੰ ਮਿਲੇਗਾ ਅਤੇ ਬਾਜੂ ਦਾ ਡਿਜ਼ਾਈਨ ਵੀ, ਬਾਕੀ ਦੀ ਕਢਾਈ ਦੀ ਵੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ। ਬਹੁਤ ਪਿਆਰਾ ਇਹ ਵਾਲਾ ਪੀਸ ਹੈ ਜੀ ਅਤੇ ਕਢਾਈ ਦੇ ਉੱਪਰ ਵੀ ਐਮਬਰਾਇਡਰੀ ਦਾ ਵਰਕ ਕੀਤਾ ਹੋਇਆ ਜਿਹੜਾ ਇਹ ਪਲੇਨ ਸਟੱਫ 'ਤੇ ਜੀ। ਇਹ ਵਾਲਾ ਸੂਟ ਜੀ 1100 ਰੁਪਏ ਦਾ ਮਿਲੇਗਾ ਜੀ ਅਤੇ ਘਰ ਬੈਠੇ ਤੁਸੀਂ ਇਹ ਵਾਲੇ ਸੂਟ ਮੰਗਵਾ ਸਕਦੇ ਹੋ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਇਹਦੇ ਨਾਲ ਜਿਹੜੇ ਕਲਰ ਨੇਗੇ, ਤੁਹਾਨੂੰ ਸੇਮ ਕਲਰ ਵੀ ਮਿਲ ਜਾਣਗੇ, ਅਗਰ ਤੁਸੀਂ ਇੱਕੋ ਜਿਹੇ ਕਲਰ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਇੱਕੋ ਜਿਹੇ ਸੂਟ ਚਾਹੀਦੇ ਹੋਣ। ਉਸ ਤੋਂ ਬਾਅਦ ਜੀ ਇਹ ਥੋੜ੍ਹਾ ਜਿਹਾ ਲਾਈਟ ਕਲਰ 'ਚ ਤੁਹਾਨੂੰ ਇਹ ਸਕਿਨ ਦੇ ਵਿੱਚ ਮਿਲ ਜੇਗਾ ਜੀ। ਉਸ ਤੋਂ ਬਾਅਦ ਅਗਲਾ ਕਲਰ ਹੈ ਜੀ ਅਤੇ ਫਿੱਕਾ ਮਹਿੰਦੀ ਕਲਰ ਹੈ ਜੀ। ਇਹ ਡਿਜ਼ਾਈਨ ਇਸ ਦਾ ਵੀ ਸੇਮ ਹੀ ਹੈ ਜੀ। ਨੈਕ ਦੇ ਉੱਪਰ ਇਸ ਦਾ ਵਰਕ ਕੀਤਾ ਹੋਇਆ ਜੀ ਅਤੇ ਘੇਰੇ ਦੇ ਉੱਪਰ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਆ ਲਓ ਜੀ, ਸੇਮ ਸੇਮ ਡਿਜ਼ਾਈਨ ਹੈ ਜੀ ਅਤੇ ਸਾਰਾ ਕੁਛ ਜੀ ਇਹਨਾਂ ਦਾ ਜਿਵੇਂ ਵੀ ਹੁੰਦਾ ਜੀ ਵਰਕ ਇਹਦਾ ਬਿਲਕੁਲ ਸੇਮ ਆ ਜੀ। ਬਾਜੂ 'ਤੇ ਵੀ ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲੇਗਾ। ਘਰ ਬੈਠੇ ਵੀ ਇਹ ਵਾਲੇ ਸੂਟ ਮੰਗਵਾ ਸਕਦੇ ਹੋ। ਆਪਾਂ ਕੱਟ ਪੀਸਾਂ ਦੀ ਵੀਡੀਓ ਵੀ ਬਹੁਤ ਜਲਦੀ ਲੈ ਕੇ ਆਵਾਂਗੇ ਜੀ ਤੁਹਾਡੇ ਲਈ, ਕਿਉਂਕਿ ਕੱਟ ਪੀਸਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ ਅਤੇ ਹੁਣ ਜਿਹੜੀ ਅੱਜ ਦੀ ਘੜੀ ਦੇ ਵਿੱਚ ਡਿਮਾਂਡ ਇਹਨਾਂ ਸੂਟਾਂ ਦੀ ਹੈ ਜੀ। ਦੁਬਾਰਾ ਫੇਰ ਇਹ ਵਰਕ ਕਰਵਾਏ ਨੇ ਅਤੇ ਉਸ ਤੋਂ ਬਾਅਦ ਜੀ ਹਜੇ ਆਪਣੇ ਹੋਰ ਵੀ ਸੂਟ ਆਉਣਗੇ, ਉਹ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਉਹ ਵੀ ਇਹਨਾਂ ਸੂਟਾਂ ਵਾਂਗੂ ਨੇ ਜੀ, ਆਪਣੇ ਵਰਕ ਕਰਵਾਏ ਹੋਏ ਨੇ ਜੀ, ਐਮਬਰਾਇਡਰੀ ਦਾ ਵਰਕ ਕੀਤਾ ਹੋਇਆ ਗਾ। ਉਸ ਤੋਂ ਬਾਅਦ ਅਗਰ ਕਿਸੇ ਵੀ ਭੈਣ ਨੂੰ ਚਾਹੀਦੇ ਹੋਣ ਹੈਵੀ ਸੂਟ ਜੀ, ਥੋੜ੍ਹੀ ਜਿਹੀ ਹੈਵੀ ਕਢਾਈ ਕੀਤੀ ਹੋਈ ਹੈ, ਇੰਨੀ ਜ਼ਿਆਦਾ ਨਹੀਂ ਕਿ ਜਿੰਨੀ ਵੀ ਇਹਦੇ ਉੱਪਰ ਹੈਗੀ ਆ, ਅਤੇ ਆਪਾਂ ਤੁਹਾਨੂੰ ਇਹ ਵਾਲੇ ਪੀਸ ਵੀ ਸ਼ੋਅ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹਦੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਜੀ। ਅਤੇ ਅਗਰ ਕਿਸੇ ਨੂੰ ਵੀ ਇਹ ਵਾਲਾ ਪੀਸ ਚਾਹੀਦਾ ਹੋਇਆ ਜੀ, ਅਤੇ ਉੱਪਰ ਲੰਬੀਆਂ ਬੇਲਾਂ ਬਣਾਈਆਂ ਹੋਈਆਂ ਨੇਗੀਆਂ, ਬਹੁਤ ਪਿਆਰਾ ਪੀਸ ਹੈ ਜੀ। ਅਤੇ ਸਟੱਫ ਇਹਦਾ ਬਰਬਰੀ ਦਾ ਜੀ, ਬਰਬਰੀ ਦੇ ਕੱਪੜੇ ਦੇ ਉੱਪਰ ਜੀ ਇਹ ਵਾਲੇ ਕਾਟਨ ਬਰਬਰੀ ਦੇ ਉੱਪਰ ਜੀ ਇਹ ਵਾਲੇ ਪੀਸ ਵਰਕ ਕੀਤਾ ਹੋਇਆ ਇਹਨਾਂ ਦਾ। ਬਾਕੀ ਸਟੱਫ ਵੀ ਆਪਾਂ ਨੇ ਤੁਹਾਨੂੰ ਦੱਸਤਾ ਇਸ ਚੀਜ਼ ਦੇ ਬਾਜੂ ਦਾ ਵਰਕ ਆ ਜੀ। ਇਹਦੇ ਵਿੱਚ ਜਿਹੜੇ ਕਲਰ ਨੇ ਜੀ, ਉਹ ਦੋ ਕਲਰ ਹੀ ਨੇ, ਇੱਕ ਤਾਂ ਆਪਾਂ ਨੇ ਸ਼ੋਅ ਕੀਤਾ ਜੀ, ਇੱਕ ਉਸ ਤੋਂ ਬਾਅਦ ਇਹ ਵਾਲਾ ਜੀ ਲਾਈਟ ਜਿਹੜਾ ਫਿੱਕਾ ਮਹਿੰਦੀ ਕਲਰ ਹੈ ਜੀ, ਇਹ ਵਾਲਾ ਤੁਹਾਨੂੰ ਦੇਖਣ ਨੂੰ ਮਿਲੇਗਾ। ਇਸ ਦੀ ਫੋਟੋ ਵੀ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸ਼ੇਅਰ ਕਰ ਦੇਣਾ। ਇਹ ਵਾਲੇ ਪੀਸ ਤੁਹਾਨੂੰ ਮਿਲਣਗੇ ਜੀ ਤੇ ਬਹੁਤ ਪਿਆਰਾ ਕੱਪੜਾ ਇਹਨਾਂ ਦਾ। ਤੇ ਉਸ ਤੋਂ ਬਾਅਦ ਲਾਸਟ ਸੂਟ ਹੈ ਜੀ ਇਹ ਵਾਲਾ ਪੀਸ। ਤੇ ਇਹ ਮਤਲਬ ਕਿ ਇਹਦੇ ਨਾਲ ਦੇ ਹੋਰ ਵੀ ਪੀਸ ਆਪਣੇ ਕੋਲੇ ਮਿਲ ਜਾਣਗੇ, ਡਿਮਾਂਡ 'ਤੇ ਤਿਆਰ ਹੁੰਦੇ ਨੇ ਜੀ। ਅਗਰ ਤੁਹਾਨੂੰ ਵੀ ਕੋਈ ਵੀ ਕਢਾਈ ਦਾ ਕੋਈ ਡਿਜ਼ਾਈਨ ਤਿਆਰ ਕਰਵਾਉਣਾ ਤਾਂ ਉਹ ਵਾਲੇ ਪੀਸ ਜੀ ਤੁਹਾਨੂੰ ਮਿਲ ਜਾਣਗੇ, ਆਪਾਂ ਡਿਮਾਂਡ 'ਤੇ ਤਿਆਰ ਵੀ ਕਰਵਾ ਕੇ ਦੇ ਦਾਂਗੇ। ਲਓ ਜੀ, ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਜੀ, ਉੱਪਰ ਐਵੇਂ ਲੰਬੀਆਂ ਬੇਲਾਂ ਬਣੀਆਂ ਹੋਈਆਂ ਨੇ। ਤੇ ਇਹਦੇ ਜਿਹੜਾ ਬਾਜੂ ਆ ਜੀ, ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ ਤੇ ਕਢਾਈ ਦੀ ਸਫਾਈ ਵੀ ਤੁਸੀਂ ਦੇਖ ਸਕਦੇ ਹੋ ਜੀ। ਲਓ ਜੀ, ਕਢਾਈ ਦੀ ਸਫਾਈ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰੀ ਹੈ ਜੀ। ਬਾਕੀ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਦੋਂ ਵੀ ਆਪਾਂ ਵੀਡੀਓ ਪਾਉਂਦੇ ਹਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆਵੇ। ਧੰਨਵਾਦ ਜੀ।